ਜੀ ਕਣੀ ਕਿਸੇ ਨਾਲ ਗੱਲਾਂ ਕਰਦਾ ਸੀ, ਕਹਿੰਦਾ ਸਾਰੀ ਉਮਰ ਲੰਘ ਗਈ, ਮੈਨੂੰ ਤਾਂ ਸਾਲਾ ਬਿੰਦ ਦਾ ਵਿਹਲ ਨਹੀਂ, ਮਰਨ ਦਾ ਵਿਹਲ ਨਹੀਂ। ਉਹ ਕਹਿੰਦਾ ਕਿਉਂ ਤੈਨੂੰ ਵਿਹਲ ਨਹੀਂ ਮਰਨ ਦਾ? ਕਹਿੰਦਾ ਹੋਰ ਕੀ ਹੈ? ਕਹਿੰਦਾ ਪਤਾ ਨਹੀਂ ਕਦਣ ਆਰਾਮ ਮਿਲਣਾ। ਕਹਿੰਦਾ ਕੋਈ ਨਾ ਖੜ੍ਹ ਜਾ, ਮੈਂ ਤੈਨੂੰ ਦੱਸਦਾ ਵੀ ਤੈਨੂੰ ਕਿੱਦਣ ਆਰਾਮ ਮਿਲਣਾ ਵਾ। ਉਹ ਕਹਿੰਦਾ ਚੰਗਾ ਫਿਰ ਦੱਸ ਯਾਰ, ਛੇਤੀ ਕਰ ਵੀ ਮੈਨੂੰ ਕਿੱਦਣ ਆਰਾਮ ਮਿਲਣਾ। ਕਹਿੰਦਾ ਗੱਲ ਸੁਣ ਮੇਰੀ, ਜਿੱਦਣ ਕਹਿੰਦਾ ਤੈਨੂੰ ਆਰਾਮ ਮਿਲਣਾ ਨਾ, ਉਦਣ ਤੂੰ ਆਰਾਮ ਨਾਲ ਮੰਜੇ 'ਤੇ ਪਿਆ ਹੋਵੇਂਗਾ, ਸਾਰੇ ਤੇਰੇ ਕੰਮ ਮੁੱਕ ਜਾਣੇ ਨੇ। ਤੇਰੇ ਕੰਮ ਤੈਂ ਕੰਮ ਕੋਈ ਨਹੀਂ ਕਰਨਾ, ਪਰ ਤੇ ਬਾਕੀਆਂ ਨੂੰ ਸਾਰਿਆਂ ਨੂੰ ਕੰਮ ਲਾਉਣਾ। ਉਹ ਕਹਿੰਦਾ ਕਿਵੇਂ ਲਾਊਂਗਾ ਇਹ ਕੰਮ ਮੈਂ? ਕਹਿੰਦਾ ਜਦ ਤੂੰ ਮੰਜੇ 'ਤੇ ਪਿਆ ਹੋਵੇਂਗਾ, ਤੇਰਾ ਕੰਮ ਮੁੱਕ ਗਿਆ ਨਾ, ਤੂੰ ਕਰ ਗਿਆ ਚੜ੍ਹਾਈ, ਕਹਿੰਦਾ ਉੱਦਣ ਤਾਂ ਸਾਰਿਆਂ ਨੂੰ ਇਹ ਕੰਮ ਲਾਉਣਾ ਵੀ ਕੋਈ ਤੇਰੀ ਰੋਟੀ ਦਾ ਇੰਤਜ਼ਾਮ ਕਰਦਾ, ਕੋਈ ਬਾਲਣ ਦਾ ਇੰਤਜ਼ਾਮ ਕਰਦਾ ਫਿਰਦਾ ਹੋਊ, ਕੋਈ ਕਾਸੇ ਦਾ ਇੰਤਜ਼ਾਮ ਕਰਦਾ, ਪਰ ਤੂੰ ਬੜੇ ਆਰਾਮ ਨਾਲ ਪਿਆ ਹੋਵੇਂਗਾ। ਉਹ ਚੀਜ਼ ਨੂੰ ਆਰਾਮ ਕਹਿੰਦੇ ਆ। ਨਹੀਂ ਤਾਂ ਜਿਉਂ ਦੁਨੀਆ 'ਤੇ ਬੰਦਾ ਆ ਜਾਂਦਾ, ਉਹਨੂੰ ਕਦੇ ਆਰਾਮ ਨਹੀਂ ਮਿਲਦਾ। ਇਹ ਜਿਹੜਾ ਦਿਮਾਗ ਆ, ਹਰ ਟਾਈਮ ਆਪਣਾ ਚੱਲਦਾ ਹੀ ਰਹਿੰਦਾ, ਚੱਲਦਾ ਹੀ ਰਹਿੰਦਾ ਵੀ ਆਹ ਕਰਨਾ, ਆਹ ਕਰਨਾ। ਇਹ ਤਾਂ ਉੱਦਣ ਹੀ ਆਰਾਮ ਮਿਲਣਾ, ਇਹ ਤੋਂ ਪਹਿਲਾਂ ਤੈਨੂੰ ਕਿਤੇ ਆਰਾਮ ਨਹੀਂ ਮਿਲਣਾ। ਕਹਿੰਦਾ ਅੱਛਾ, ਕਹਿੰਦਾ ਆਹ ਤਾਂ ਮੈਂ ਗੱਲ ਭੁੱਲੇ ਹੀ ਫਿਰਦਾ ਸੀ, ਅੱਛਾ ਉੱਦਣ ਆਰਾਮ ਮਿਲਣਾ, ਚੱਲ ਤਾਂ ਤਾਂ ਕਹਿੰਦਾ ਫਿਰ ਕੋਈ ਨਾ, ਕੰਮ ਤਾਂ ਕਰਨਾ ਹੀ ਕਰਨਾ।